ਅਕਾਲ ਪੁਰਖ ਨੇ ਜਦੋਂ ਦੀ ਸਿਰਜਣਾ ਕੀਤੀ ਹੈ, ਮੋਟੇ ਰੂਪ ਵਿੱਚ ਦੋ ਪੱਖ ਬਣਾ ਦਿੱਤੇ ਨੇ, ਇੱਕ ਸੁਰ ਤੇ ਇੱਕ ਅਸੁਰ। ਸਾਜ਼ ਸੁਰ ਹੋਇਆ, ਇਹ ਚੰਗਾ ਲੱਗਦਾ, ਸੁਰ ਵਿੱਚ ਰਾਗੀ ਗਾਉਂਦੇ ਨੇ, ਉਹ ਚੰਗੇ ਲੱਗਦੇ ਨੇ। ਤੇ ਜਿਸ ਵੇਲੇ ਸੁਰ ਤੋਂ ਬੇਸੁਰਾ ਹੋਵੇ ਤੇ ਜਿਨ੍ਹਾਂ ਨੂੰ ਸਮਝ ਹੈ ਨਾ ਇਸ ਗੱਲ ਦੀ, ਉਹ ਫਿਰ ਬੜਾ ਮੂੰਹ ਹੋਰ ਤਰ੍ਹਾਂ ਦਾ ਬਣਾ ਲੈਂਦੇ ਨੇ ਵੀ ਸੁਰ ਚੰਗਾ ਨਹੀਂ ਲਾਇਆ। ਤੇ ਜਿਨ੍ਹਾਂ ਨੂੰ ਨਾ ਸਮਝ ਹੋਵੇ, ਉਹ ਭਾਵੇਂ ਇਹ ਗੱਲ ਆਖਦੇ ਨੇ ਵੀ ਰਾਗੀਆਂ ਨੂੰ ਜਹਾਜ਼ੇ ਚਾੜ੍ਹ ਦਿਓ, ਅੱਜ ਹੀ ਕੋਈ ਡਰ ਨਹੀਂ। ਉਹ ਵੀ ਅਕਾਲ ਪੁਰਖ ਦੀ ਰਜ਼ਾ ਦੀ ਗੱਲ ਹੈ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਕਿ ਅਕਾਲ ਪੁਰਖ ਆਪ ਹੀ ਸਭ ਕੁਝ ਕਰਨ ਵਾਲਾ ਹੈ। ਤੁਸੀਂ ਅੱਜ ਸ਼ਬਦ ਜਿਹੜਾ ਸੁਣਿਆ, ਆਪੇ ਨੇੜੇ ਦੂਰ ਆਪੇ ਹੀ, ਆਪੇ ਮੰਝ ਮਿਆਨੋ, ਆਪੇ ਦੇਖੈ ਸੁਣੈ ਆਪੇ ਹੀ, ਕੁਦਰਤ ਕਰੇ ਜਹਾਨੋ। ਬੈਰ ਵਢਾਏ, ਦੇਵਤੇ ਤੇ ਦੈਤ ਪੈਦਾ ਕਰ ਦਿੱਤੇ ਤੇ ਉਹਨਾਂ ਦਾ ਆਪਸ ਵਿੱਚ ਝਗੜਾ ਬਣਾ ਦਿੱਤਾ। ਬੈਰ ਵਢਾਏ ਲੜਾਏ ਸੁਰਾਸੁਰ, ਆਪਹਿ ਦੇਖਤ ਬੈਠ ਤਮਾਸ਼ਾ। ਫਿਰ ਅੱਗੇ ਉਹਦੇ ਵਿੱਚ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਜਿਸ ਤਰ੍ਹਾਂ ਲਿਖਿਆ ਕਿ ਜਿਹੜੇ ਆਸਰੀ ਸੰਪਦਾ ਦੇ ਨਾਲ ਝਗੜਾ ਹੁੰਦਾ ਜਿਸ ਵੇਲੇ, ਤੇ ਉਸ ਵੇਲੇ ਫਿਰ ਸਤਿਗੁਰੂ ਦੇ ਪਹਿਲਵਾਨ ਨਿੱਤਰਦੇ ਨੇ, ਨਿਕਲਦੇ ਨੇ। ਗੁਰੂ ਅਰਜਨ ਨੇ ਲਿਖਿਆ, ਹਉ ਸਤਿਗੁਰ ਕਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ। ਫਿਰ ਅੱਗੇ ਜਾ ਕੇ ਉਹ ਲਿਖਦੇ ਨੇ ਭਈ ਇਹ ਜਿਹੜੇ ਪੰਜ ਜਵਾਨ ਨੇ ਨਾ, ਇਹਨਾਂ ਨੂੰ ਮੈਂ ਨੇਹਣ ਲਿਆ, ਬੰਨ੍ਹ ਲਿਆ, ਇਹ ਮੇਰੇ ਵੱਸ ਵਿੱਚ ਨੇ, ਮੈਂ ਇਹਨਾਂ ਦੇ ਵੱਸ ਵਿੱਚ ਨਹੀਂ। ਜਦੋਂ ਅਸੀਂ ਇਹਨਾਂ ਦੇ ਵੱਸ ਵਿੱਚ ਹੁੰਦੇ ਹਾਂ ਨਾ, ਤੇ ਫਿਰ ਪਾਪ ਕਮਾਵੈ ਪੰਚਾ ਕੇ ਬਸ ਰੇ, ਤੀਰਥ ਨਾਇ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਧ ਖਰੇ ਕਲੰਕ। ਪਰ ਜਿਹੜੇ ਇਹਨਾਂ ਨੂੰ ਵੱਸ ਵਿੱਚ ਕਰਦੇ ਨੇ, ਉਹ ਫਿਰ ਇਹਨਾਂ ਤੋਂ ਕੰਮ ਲੈ ਲੈਂਦੇ ਨੇ। ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਲਿਖਿਆ, ਨਿਹਤੇ ਪੰਜ ਜਵਾਨ ਮੈਂ ਕਦੋਂ, ਗੁਰ ਥਾਪੀ ਦਿੱਤੀ ਕੰਡ ਜੀਉ। ਥਾਪੀ ਹੱਥ ਨਾਲ ਦਿੱਤੀ ਜਾ ਸਕਦੀ ਹੈ। ਸਾਡੇ ਯਕੀਨ ਮੁਤਾਬਕ ਸਤਿਗੁਰੂ ਸਰੀਰ ਧਾਰ ਕੇ ਆਉਂਦਾ ਹੈ। ਜਿਸ ਤਰ੍ਹਾਂ ਗੁਰੂ ਨਾਨਕ ਆਏ ਤੇ ਉਹ ਬੇਸੁਰੇ ਸਾਜ਼ਾਂ ਨੂੰ ਸੁਰ ਕੀਤਾ ਉਹਨਾਂ ਨੇ ਜਾ ਕੇ। ਦੇਵਲੂਤ ਦੇ ਰਾਜ ਵਿੱਚ ਜਿਸ ਵੇਲੇ ਜਾਂਦੇ ਨੇ ਤੇ ਉਹ ਅਰਜ਼ ਕਰਦਾ ਹੈ ਕਿ ਕਰਹੁ ਰਸੋਈ ਸੰਤ ਜੀ ਭੋਜਨ ਅਚਹੁ ਬਨਾਏ, ਕਿਰਪਾ ਮੁਝ ਪਰ ਕੀਜੀਐ ਸੁਨ ਸ੍ਰੀ ਗੁਰੂ ਅਲਾਏ। ਗੁਰੂ ਨਾਨਕ ਸਰੀਰ ਧਾਰ ਕੇ ਆਏ, ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਲਿਖਿਆ, ਜਬ ਜਬ ਹੋਤ ਅਰਿਸ਼ਟ ਅਪਾਰਾ ਤਬ ਤਬ ਦੇਹ ਧਰਤ ਅਵਤਾਰਾ। ਗੀਤਾ ਵਿੱਚ ਲਿਖਿਆ, ਯਦਾ ਯਦਾ ਧਰਮਸਯ ਗਿਲਾਨਿਰਭਵਤੀ ਭਾਰਤ ਅਭਿਉਤਥਾਨਮ ਧਰਮਸਯ ਤਦਾਤਮਾਨਮ ਸਿਰਜਾਮਿਅਹਮ। ਉਸ ਵੇਲੇ ਫਿਰ ਉਹ ਆਤਮਾ ਵਾਲਾ ਹੋ ਕੇ ਆਉਂਦਾ ਹੈ। ਕਾਹਦੇ ਵਾਸਤੇ? ਪਰਿਤਰਾਣਾਇ ਸਾਧੂਨਾਮ ਵਿਨਾਸ਼ਾਇ ਦੁਸ਼ਕ੍ਰਿਤਾਮ ਧਰਮ ਸੰਸਥਾਪਨਾਰਥਾਏ ਸੰਭਵਾਮੀ ਯੁਗੇ ਯੁਗੇ। ਉਹ ਹਰ ਯੁੱਗ ਵਿੱਚ ਅਵਤਾਰ ਲੈਂਦਾ। ਧਰਮ ਇੱਕ ਮੰਨ ਲਈ ਹੋਈ ਚੀਜ਼ ਹੈ ਕਿ ਜਿਹੜੇ ਦੈਵੀ ਸੰਪਦਾ ਦੇ ਗੁਣਾਂ ਵਾਲੇ ਨੇ ਉਹਨਾਂ ਨੂੰ ਧਰਮੀ ਮੰਨਿਆ ਗਿਆ, ਜਿਹੜੇ ਉਹਨਾਂ ਨੂੰ ਉਸ ਤੋਂ ਗਿਰਾਉਣ ਵਾਲੇ ਜਾਂ ਹਟਾਉਣ ਵਾਲੇ ਜਾਂ ਉਹਨਾਂ ਨਾਲ ਝਗੜਾ ਕਰਨ ਵਾਲੇ ਉਹਨਾਂ ਨੂੰ ਅਧਰਮੀ ਲਿਖਿਆ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਤੁਕਾਂ ਵਿੱਚ ਇਹ ਦੱਸਿਆ ਕਿ ਦੇਵਤਾ ਤੇ ਦੈਂਤ ਕੌਣ ਹੈ। ਉੱਥੇ ਕੁਝ ਨਹੀਂ ਲਿਖਿਆ ਕਿ ਹੱਥਾਂ ਪੈਰਾਂ ਵਾਲਾ, ਸਿੰਗਾਂ ਵਾਲਾ ਜਾਂ ਕਿਸੇ ਚੀਜ਼ ਵਾਲਾ। ਉੱਥੇ ਇਸ ਤਰ੍ਹਾਂ ਲਿਖਿਆ, ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਤੁਸੀਂ ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੇਖਦੇ ਹੋ, ਕੋਈ ਆਦਮੀ ਕੋਈ ਸਰੀਰ ਰਹਿੰਦਾ, ਭਾਵੇਂ ਉਹ ਸਿੱਖ ਹੈ, ਅਕਾਲੀ ਹੈ, ਨਾਮਧਾਰੀ ਹੈ, ਉਹ ਈਸਾਈ ਹੈ, ਮੁਸਲਮਾਨ ਹੈ, ਹਿੰਦੂ ਹੈ, ਕੋਈ ਹੈ, ਪਰ ਜਿਹੜੇ ਚੰਗੇ ਕੰਮ ਕਰਦਾ ਉਹਨੂੰ ਇਹ ਜ਼ਰੂਰ ਆਖਣਗੇ ਉਹ ਤਾਂ ਭਈ ਦੇਵਤਾ ਆਦਮੀ ਹੈ, ਸਵੇਰੇ ਸਵੇਰੇ ਉੱਠ ਕੇ ਨਾਂ ਲੈਣ ਵਾਲਾ ਬੰਦਾ। ਤੇ ਜਿਹੜਾ ਕੋਈ ਇੱਧਰ ਚੋਰੀ ਕੀਤੀ, ਇੱਧਰੋਂ ਕੋਈ ਚੀਜ਼ ਚੁੱਕੀ, ਕਿਸੇ ਨੂੰ ਗਾਲਾਂ ਕੱਢੀਆਂ, ਕਿਸੇ ਨਾਲ ਝਗੜਾ ਕੀਤਾ, ਤਾਂ ਉਹਨੂੰ ਛੱਡ ਯਾਰ ਉਹਦਾ ਕੀ ਨਾਂ ਲੈਣਾ ਤੂੰ, ਉਹ ਫਿਰ ਇਸ ਤਰ੍ਹਾਂ ਦਾ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਿਖਦੇ ਨੇ, ਨਾਮ ਦੇਵਤਾ ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਸਤਿਗੁਰੂ ਉਪਦੇਸ਼ ਦਾ ਦਾਤਾ ਹੈ। ਜਿੰਨੀ ਬਾਣੀ ਉਚਾਰਨ ਹੋਈ ਹੈ ਸਾਡੀ ਕਲਿਆਣ ਲਈ, ਉਹ ਸਰੀਰ ਧਾਰ ਕੇ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਤੇ ਜਿੰਨੀ ਬਾਣੀ ਹੈ ਉਹਦੇ ਵਿੱਚ ਜੋ ਸੰਕੇਤ ਮਿਲਦੇ ਨੇ ਉਹ ਸਾਰੇ ਸਰੀਰਧਾਰੀ ਗੁਰੂਆਂ ਦੇ ਮਿਲਦੇ ਨੇ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਇਸ ਤਰ੍ਹਾਂ ਦੇ ਜਿੰਨੇ ਸੰਕੇਤ ਹਨ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਗੁਰ ਥਾਪੀ ਦਿੱਤੀ ਕੰਡ ਜੀਓ, ਇਹ ਸਾਰੇ ਸਰੀਰਧਾਰੀ ਸਤਿਗੁਰੂਆਂ ਦੇ ਹਨ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਇਹ ਹੁਣ ਬਾਣੀ ਜਿਹੜੀ ਸਤਿਗੁਰਾਂ ਦੀ ਹੈ, ਅੱਜ ਵੀ ਸੁਣੀ ਹੈ, ਅੱਜ ਤੋਂ ਪਹਿਲੇ ਵੀ ਕਈ ਵਾਰ ਸੁਣੀ ਹੈ, ਅਗਾਂਹ ਵੀ ਸੁਣਨੀ ਹੈ। ਇਹਦਾ ਸਾਨੂੰ ਇੰਨਾ ਸਵਾਦ ਆਉਂਦਾ ਹੈ ਕਿਉਂਕਿ ਇਹ ਬਾਣੀ ਫੈਸਲਾ ਦੇ ਦਿੱਤਾ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਲਿਖਿਆ ਹੈ ਕਿ ਬਾਣੀ ਗੁਰੂ, ਗੁਰੂ ਹੈ ਬਾਣੀ। ਉਹਨੂੰ ਆਪਣੇ ਵੱਲ ਖਿੱਚ ਕੇ ਤੇ ਭਾਵੇਂ ਕੋਈ ਜੋ ਮਰਜ਼ੀ ਕਰੇ, ਪਰ ਇਹਦਾ ਜੋ ਕੋਈ ਸਾਡੀ ਸਮਝ ਅਨੁਸਾਰ ਭਾਵ ਇਹ ਹੈ ਕਿ ਬਾਣੀ ਜਿਹੜੀ ਸਤਿਗੁਰਾਂ ਦੀ ਹੈ ਨਾ, ਉਹ ਵੱਡੀ ਹੈ। ਬਾਣੀਆਂ ਉਹ ਵੀ ਨੇ ਜਿਹੜੀ ਆਪਾਂ ਵੀ ਸਾਰੇ ਗੱਲ ਕਰਦੇ ਹਾਂ, ਉਹ ਵੀ ਬਾਣੀ ਹੈ। ਇਹ ਫਲਾਣੇ ਦੀ ਬਾਣੀ, ਬਾਣੀ ਨਾਮ ਜਿਹੜਾ ਬੋਲਣਾ ਹੈ ਉਹ ਬਾਣੀ ਹੈ। ਬਾਣੀ ਤਾਂ ਗਾਵਾ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ। ਉਹ ਬਾਣੀ ਜਿਹੜੀ ਵੱਡੀ ਹੈ ਸਾਰੀਆਂ ਨਾਲੋਂ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ, ਸਤਿਗੁਰੂ ਬਾਣੀ ਕਹਿੰਦਾ ਰਸਨਾ ਦੁਆਰਾ, ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਉਚਾਰਨ ਕਰਦੇ ਨੇ, ਕਹਿੰਦੇ ਨੇ ਕਿ ਪ੍ਰਥਮ ਤਜੋ ਆਮਿ ਕੋ ਖਾਣਾ, ਕਰੋ ਜਾਸ ਹਿਤ ਜੀਵਨ ਹਾਨਾ, ਯੋ ਨਹਿ ਤੁਮਰੋ ਖਾਏ ਕਦਾਪੀ, ਹੋ ਤੁਮ ਜੀਵਨ ਕੇ ਸੰਤਾਪੀ। ਜਿੰਨਾ ਚਿਰ ਤੂੰ ਮਾਸ ਦਾ ਖਾਣਾ ਨਹੀਂ ਛੱਡਦਾ, ਮੈਂ ਤੇਰੇ ਘਰ ਦੀ ਰੋਟੀ ਨਹੀਂ ਖਾਣੀ। ਹੁਣ ਜੇ ਅਸੀਂ ਇਸੇ ਉਪਦੇਸ਼ ਨੂੰ ਨਾਮਧਾਰੀ ਵੀ, ਅਕਾਲੀ ਵੀ, ਸਿੰਘ ਸਭੀਏ ਤੇ ਚੀਫ ਖਾਲਸੀਏ ਸਾਰੇ ਜੇ ਅਸੀਂ ਅਪਣਾ ਲਈਏ, ਤੇ ਜਿਹਦੇ ਘਰ ਅਸੀਂ ਜਾਈਏ ਉਹਨੂੰ ਆਖੀਏ ਭਈ ਤੂੰ ਮਾਸ ਤੇ ਸ਼ਰਾਬ ਦਾ ਤਿਆਗ ਕਰ, ਤੇਰੇ ਘਰ ਦੀ ਰੋਟੀ ਪਈ ਤਾਂ ਖਾਵਾਂਗੇ, ਤੇਰੇ ਆਖਿਆਂ ਤੇਰੇ ਕੋਲ ਆ ਗਏ, ਰੋਟੀ ਨਹੀਂ ਤੇਰੀ ਖਾਣੀ ਜਿੰਨਾ ਚਿਰ ਤੂੰ ਮਾਸ ਸ਼ਰਾਬ ਦਾ ਤਿਆਗ ਨਹੀਂ ਕਰਦਾ। ਤੇ ਤੁਸੀਂ ਇਹ ਵੇਖੋ ਵੀ ਕਿੰਨਾ ਫਰਕ ਪੈਂਦਾ ਇਸ ਗੱਲ ਨਾਲ। ਕਈ ਸਰੀਰਾਂ ਦਾ ਇਹ ਵਿਚਾਰ ਹੈ, ਉਹਨਾਂ ਨੂੰ ਮੁਬਾਰਕ ਹੋਵੇ ਬਈ ਜੇ ਅਸੀਂ ਇਸ ਦੇਸ਼ ਵਿੱਚ ਆਏ ਹਾਂ, ਇੱਥੇ ਇਸ ਤਰ੍ਹਾਂ ਹੁੰਦਾ ਹੀ ਹੈ। ਬਈ ਤੁਸੀਂ ਇਹ ਦੱਸੋ ਭਈ ਸਿਗਰਟ ਵੱਲੋਂ ਵੀ ਬਚੇ ਹੋਏ ਹੋ ਬਹੁਤੇ ਆਦਮੀ, ਮੈਂ ਨਹੀਂ ਆਂਹਦਾ, ਹੋ ਸਕਦਾ ਕਈ ਅਗਾਂਹ ਲੰਘ ਹੀ ਗਏ ਹੁਣ, ਪਰ ਜਿੱਥੇ ਇੱਕ ਸਿਗਰਟ ਦਾ ਬੰਨ ਤੁਸੀਂ ਲਾਇਆ ਉੱਥੇ ਇੱਕ ਪੌੜੀ ਹੋਰ ਚਾੜਿਓ, ਉੱਥੇ ਮਾਸ ਦਾ ਲਾ ਦਿਓ, ਉੱਥੇ ਸ਼ਰਾਬ ਦਾ ਲਾ ਦਿਓ। ਉਹਨਾਂ ਬੰਦਿਆਂ ਨੂੰ ਥੋੜ੍ਹਾ ਜਿਹਾ ਇਹ ਉਹਨਾਂ ਨੂੰ ਸਾਡੇ ਨੇੜੇ ਲਿਆਉਣ ਦਾ ਇੱਕੋ ਹੀ ਸਾਧਨ ਹੈ ਵੀ ਜਿਸ ਵੇਲੇ ਅਸੀਂ ਉਹਨਾਂ ਦੇ ਘਰ ਜਾਈਏ, ਜਿਹਦੇ ਨਾਲ ਪਿਆਰ ਹੋਵੇ, ਉਹਨੂੰ ਇਹ ਗੱਲ ਆਖੀਏ ਭਈ ਇਹ ਕੰਮ ਤੂੰ ਇਸ ਤਰ੍ਹਾਂ ਕਰ ਲੈ ਤੇ ਮੈਂ ਤੇਰੇ ਕੋਲ ਰੋਟੀ ਖਾ ਲਾਂਗਾ। ਬਹੁਤ ਸਾਰਾ ਸੁਧਾਰ ਇਸ ਗੱਲ ਨਾਲ ਹੋ ਸਕਦਾ ਜੇ ਅਸੀਂ, ਇਹ ਸਾਡੀ ਗੱਲ ਨਹੀਂ ਵੀ ਅਸਾਂ ਕਰਨੀ ਹੈ, ਸਾਡੀ ਗੱਲ ਜੇ ਹੋ ਗਈ ਉਹਦੇ ਨਾਲ ਕੁਝ ਨਹੀਂ ਬਣਨਾ। ਗੁਰੂ ਨਾਨਕ ਨੇ ਫੈਸਲਾ ਦੇ ਦਿੱਤਾ ਹੈ ਕਿ ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਇਹ ਗੁਰੂ ਨਾਨਕ ਦੀ ਗੱਲ ਹੈ। ਉਹ ਜਿਸ ਵੇਲੇ ਅਸੀਂ ਗੱਲ ਕਰਾਂਗੇ ਆਪਣੇ ਸਤਿਗੁਰੂ ਦੀ, ਤੇ ਉਹ ਗੱਲ ਸਤਿਗੁਰੂ ਦੀ ਹੈ, ਉਹ ਬੜੀ ਭਾਰੀ ਹੈ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਇਸ ਵਾਸਤੇ ਉਹਦੇ ਵਿੱਚ ਅਸਾਂ ਜਿੱਤਣਾ ਹੀ ਜਿੱਤਣਾ। ਸੋ ਗੁਰੂ ਨਾਨਕ ਨੇ ਉਸ ਦੇਵਦੂਤ ਨੂੰ ਇਹ ਗੱਲ ਆਖੀ ਵੀ ਮੈਂ ਤੇਰੀ ਰੋਟੀ ਨਹੀਂ ਖਾਣੀ ਜਿੰਨਾ ਚਿਰ ਤੂੰ ਮਾਸ ਨਹੀਂ ਛੱਡਦਾ ਖਾਣਾ। ਤੇ ਫਿਰ ਇਹ ਵੇਖ ਲਓ ਭਈ ਅਜੇ ਤੱਕ ਜਿਸ ਤੱਕ ਮੇਰਾ ਖਿਆਲ ਹੈ ਹਜੂਰ ਸਾਹਿਬ ਲੰਗਰ 'ਚ ਮਾਸ ਨਹੀਂ ਬਣਦਾ। ਹੁਣ ਥੋੜ੍ਹੀ ਜਿਹੀ ਜਿਸ ਤਰ੍ਹਾਂ ਹੁੰਦਾ ਨਾ, ਆਪਣੀ ਮਰਜ਼ੀ ਨਾਲ ਅਸੀਂ ਇਹ ਚਾਹੁੰਦੇ ਹਾਂ ਵੀ ਗੁਰੂ ਜਿਹੜਾ ਨਾ ਉਹ ਸਾਡੀ ਮਰਜ਼ੀ ਦਾ ਹੋਵੇ, ਮਰਜ਼ਾਦਾ ਸਾਡੀ ਮਰਜ਼ੀ ਦੀ, ਅਸੀਂ ਗੁਰੂ ਦੀ ਮਰਜ਼ਾਦਾ ਦੇ ਮੁਤਾਬਕ ਹੋਈਏ, ਐਉਂ ਨਹੀਂ ਜੀ ਕਰਦਾ। ਕਮਜ਼ੋਰੀ ਸਾਡੀ ਇਹ ਹੈ। ਤੇ ਉੱਥੇ ਹਜੂਰ ਸਾਹਿਬ ਲੰਗਰ ਵਿੱਚ ਮਾਸ ਨਹੀਂ ਬਣਦਾ, ਨਾ ਉਹ ਪੁਜਾਰੀ ਸਿੰਘ ਖਾਂਦਾ। ਪਹਿਲੋਂ ਤੇ ਇੱਥੋਂ ਤੱਕ ਮਰਿਆਦਾ ਸੀ। ਇੱਕ ਸਹਿਣਾ ਪਿੰਡ ਹੈ ਭਦੌੜ ਦੇ ਕੋਲ ਮਾਲਵੇ ਦੇ ਵਿੱਚ, ਉੱਥੋਂ ਦਾ ਇੱਕ ਗ੍ਰੰਥੀ ਸੀ ਉੱਥੇ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜਿਸ ਵੇਲੇ ਗਏ ਨੇ ਤੇ ਉਸ ਨੂੰ ਪੁੱਛਿਆ ਵੀ ਤੁਹਾਡੇ ਲੰਗਰ ਵਿੱਚ ਮਾਸ ਤੇ ਬਣਦਾ ਨਹੀਂ, ਤੂੰ ਉੱਥੋਂ ਲੰਗਰ ਚੋਂ ਪ੍ਰਸ਼ਾਦਾ ਕਿਉਂ ਨਹੀਂ ਛਕਦਾ, ਤੂੰ ਆਪਣੀ ਵੱਖਰੀ ਰੋਟੀ ਕਿਉਂ ਪਕਾ ਕੇ ਖਾਂਦਾ? ਉਹਨੇ ਆਖਿਆ ਜੀ ਲੰਗਰ 'ਚ ਮਾਸ ਨਹੀਂ ਬਣਦਾ, ਪਰ ਉਸ ਲੰਗਰ ਵਿੱਚ ਪੰਜਾਬ ਤੋਂ ਆਏ ਮਾਸ ਖਾਣ ਵਾਲੇ ਸਿੱਖ ਹੱਥ ਲਾ ਦਿੰਦੇ ਨੇ ਆ ਕੇ। ਇਹ ਇੱਕ ਐਸੀ ਚੀਜ਼ ਹੈ ਜਿੰਨਾ ਇਹਦੇ ਤੋਂ ਦੂਰ ਰਹੀਏ ਨਾ, ਤੁਸੀਂ ਇਹ ਵੇਖਦੇ ਹੋ ਹਸਪਤਾਲਾਂ ਵਾਲਿਆਂ ਨੂੰ ਉਹ ਹੱਥਾਂ ਵਿੱਚ ਰਬੜ ਦੇ ਦਸਤਾਨੇ ਪਵਾਉਂਦੇ ਨੇ, ਪੈਰਾਂ ਵਿੱਚ ਤੁਹਾਡੇ ਜੋੜੇ ਲੁਹਾ ਕੇ ਅੰਦਰ ਉਹ ਆਪਣੀ ਰਬੜ ਦੀ ਜੁੱਤੀ ਪਵਾ ਕੇ ਲਿਜਾਂਦੇ ਨੇ, ਮੂੰਹ ਨੂੰ ਕੁਝ ਬੰਨ੍ਹ ਲੈਂਦੇ ਨੇ, ਕਿੰਨੀ ਛੂਤ ਉਹ ਕਰਦੇ ਨੇ। ਸਾਨੂੰ ਭਾਵੇਂ ਆਖਣ ਵੀ ਇਹ ਛੂਤ ਕਰਦੇ ਨੇ ਨਹੀਂ ਚੰਗੀ, ਪਰ ਆਪ ਬੜੀ ਛੂਤ ਕਰਦੇ ਨੇ ਉਹ। ਤੇ ਇਸੇ ਤਰ੍ਹਾਂ ਹੀ ਇਹ ਵੀ ਜਿਹੜੀ ਚੀਜ਼ ਹੈ ਇਸ ਤੋਂ ਇੰਨਾ ਦੂਰ ਰਹਿਣਾ। ਸਾਡੇ ਦਾਦੀ ਜੀ ਮਾਤਾ ਜੀਵਨ ਕੌਰ ਜੀ ਸਨ, ਕਿੱਕਰ ਦੀ ਦਾਤਣ ਨੂੰ ਦੁੱਧ ਮਿੱਠੇ ਵਾਲੇ ਵਿੱਚ ਜਾਂ ਸ਼ਰਬਤ ਵਾਲੇ ਵਿੱਚ ਨਹੀਂ ਸਨ ਖੋਰਨ ਦਿੰਦੇ। ਕਾਰਨ ਕੀ? ਭਈ ਕਿੱਕਰ ਦੇ ਸੱਕ ਤੇ ਇਹ ਮਿੱਠਾ ਗੁੜ ਜਾਂ ਖੰਡ ਦਾ ਸ਼ਰਾਬ ਬਣਦਾ, ਇਸ ਵਾਸਤੇ ਇੰਨਾ ਉਹਦੇ ਨਾਲ ਸ਼ਰਾਬ ਨਹੀਂ ਬਣ ਜਾਂਦੀ ਵੀ ਉਹ ਦੁੱਧ ਤੁਸੀਂ ਖੋਰ ਲਓ ਮਿੱਠਾ, ਪਰ ਉਹਦੇ ਤੋਂ ਦੂਰ ਇੰਨਾ ਰਹਿਣਾ ਵੀ ਅਸੀਂ ਕਿਤੇ, ਕਿਉਂਕਿ ਨੀਵਾਂ ਪਾਸਾ ਖਿੱਚ ਲੈਂਦਾ ਆਪਣੇ ਵੱਲ, ਉਤਾਂਹ ਜਾਣਾ ਬੜਾ ਔਖਾ। ਸੋ ਇਸ ਲਈ ਇਹਦੇ ਤੋਂ ਇੰਨਾ ਦੂਰ ਰਹਿਣਾ ਭਈ ਤਾਂ ਹੀ ਸਾਡਾ ਬਚਾਅ ਹੋ ਸਕਦਾ। ਜਾਂ ਤੁਸੀਂ ਇੰਨੇ ਤਕੜੇ ਹੋ ਜਾਈਏ ਵੀ ਨਾ ਸਾਨੂੰ ਸਿਆਲ 'ਚ ਪਾਲਾ ਲੱਗੇ, ਨਾ ਸਾਨੂੰ ਗਰਮੀ 'ਚ ਗਰਮੀ ਲੱਗੇ, ਉਹ ਸਾਧਨਾ ਸਾਡੀ ਸਾਧੀ ਜਾਏ। ਕਿਸੇ ਅਸੀਂ ਮਾਸ ਸ਼ਰਾਬ ਵਾਲੇ ਕੋਲ ਜਾ ਬਈਏ, ਸਾਡਾ ਜੀਵਨ ਇੰਨਾ ਚੰਗਾ ਹੋਵੇ ਵੀ ਉਹਨੂੰ ਡਰ ਆਵੇ ਸਾਡੇ ਕੋਲੋਂ, ਅਸੀਂ ਨਾ ਉਹਦੇ ਵਿੱਚ ਪ੍ਰਵਿਰਤ ਹੋ ਜਾਈਏ, ਉਹਦੇ ਮਗਰ ਲੱਗ ਜਾਈਏ। ਜੇ ਜਾਂ ਇਹ ਹੈ ਵੀ ਉਸ ਤੋਂ ਇੰਨਾ ਦੂਰ ਰਿਹਾ ਜਾਵੇ ਤਾਂ ਸਾਡਾ ਬਚਾਅ ਹੋ ਸਕਦਾ। ਸੋ ਇਹ ਦੋ ਸ਼੍ਰੇਣੀਆਂ ਸਤਿਗੁਰਾਂ ਨੇ ਆਦਿ ਕਾਲ ਤੋਂ ਬਣਾ ਦਿੱਤੀਆਂ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਨੂੰ, ਇਹ ਮੈਂ ਸਿਰਫ ਤੁਹਾਨੂੰ ਦੱਸਿਆ ਵੀ ਅਸੀਂ ਜੇ ਸੁਰ ਕਰਨਾ ਹੋਵੇ ਅਸੁਰਾਂ ਨੂੰ ਤਾਂ ਉਹ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ। ਤਾਂ ਉਹ ਇਹੋ ਹੀ ਤਰੀਕਾ ਹੈ ਵੀ ਸਤਿਗੁਰੂ ਨਾਨਕ ਦੇ ਹੁਕਮਾਂ ਤੇ ਚੱਲੀਏ, ਜਿਸ ਤਰ੍ਹਾਂ ਉਹਨਾਂ ਨੇ ਕਿਰਪਾ ਕੀਤੀ ਹੈ ਅਸੀਂ ਉਹਦੇ ਮੁਤਾਬਕ ਚੱਲ ਕੇ ਤੇ ਬਹੁਤ ਸਾਰਾ ਪੜਾਅ ਜਿਹੜਾ ਅਸੀਂ ਚੰਗਿਆਈ ਦਾ ਉਹ ਅਸੀਂ ਤੈਅ ਕਰ ਸਕਦੇ ਹਾਂ। ਅਸੀਂ ਜਿਸ ਬਾਣੀ ਨੂੰ ਪੜ੍ਹਦੇ ਹਾਂ, ਇਸ ਬਾਣੀ ਦੀ ਉਚਾਈ ਜਿਹੜੀ ਹੈ ਨਾ, ਉਹਨੂੰ ਤੇ ਨਾਪਿਆ ਨਹੀਂ ਜਾ ਸਕਦਾ ਕਿਸੇ ਵੀ ਤਰ੍ਹਾਂ। ਹੁਣ ਐਸੀਆਂ ਗੱਲਾਂ ਨੇ ਕਈ ਜਿਹੜੀਆਂ, ਜਿਸ ਤਰ੍ਹਾਂ ਹੁਣ ਪਤਾਲਾ ਪਤਾਲ ਲੱਖ ਆਗਾਸਾ ਆਗਾਸ ਲਿਖ ਦਿੱਤਾ, ਰੋਜ਼ ਪੜ੍ਹ ਲਈਦਾ, ਕਦੇ ਖੋਜ ਨਹੀਂ ਕੀਤੀ ਇਸ ਗੱਲ ਦੀ। ਸਾਡੇ ਨਾਲੋਂ ਜਿਹੜੇ ਇਧਰਲੇ ਪਾਸੇ ਵਾਲੇ ਲੋਕ ਨੇ, ਉਹ ਜਿਹੜੇ ਪਾਸੇ ਪੈ ਜਾਂਦੇ ਨੇ, ਉਹ ਬੜੀ ਖੋਜ ਕਰਦੇ ਨੇ ਉਸ ਚੀਜ਼ ਦੀ। ਹੁਣ ਉਹਨਾਂ ਨੇ ਖੋਜ ਕਰਨੀ ਸ਼ੁਰੂ ਕਰ ਦਿੱਤੀ ਭਈ ਹਾਰਟ ਅਟੈਕ ਕਿਉਂ ਹੋ ਜਾਂਦਾ ਘੜੀ ਮੁੜੀ, ਝਟਪਟ ਚੰਗੇ ਖੁਰਾਕਾਂ ਖਾਂਦਿਆਂ ਬੰਦਿਆਂ ਨੂੰ, ਬੜੇ ਰਾਜੀ ਖੁਸ਼ੀ ਬੰਦੇ ਹੱਟੇ ਕੱਟੇ, ਤੇ ਉਹਨਾਂ ਨੂੰ ਹਾਰਟ ਅਟੈਕ ਹੋ ਜਾਂਦਾ, ਝੱਟ ਸਤਿ ਸ੍ਰੀ ਅਕਾਲ ਬੋਲ ਜਾਂਦੀ ਹੈ। ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ, ਕੁੱਲ ਦੁਨੀਆ ਦੀ ਸਿਹਤ ਬਾਰੇ ਸੰਸਥਾ UNO ਦੀ, ਉਹਨਾਂ ਦੇ ਇਹ ਲੱਭਤਾਂ, ਉਹਨਾਂ ਦੀਆਂ ਖੋਜਾਂ ਨੇ ਭਈ ਜਿਹੜੇ ਚਾਹ, ਕਾਫੀ, ਕੋਕਾ ਕੋਲਾ ਜਾਂ ਇਉਂ ਮੰਨ ਲਓ ਭਈ ਜਿਨ੍ਹਾਂ ਨੂੰ ਸਾਫਟ ਵਾਟਰ ਆਂਹਦੇ ਨੇ ਜਾਂ ਬਣਾਏ ਹੋਏ ਪਾਣੀ ਆਂਹਦੇ ਨੇ, ਇਹ ਤੇ ਜਿਹੜਾ ਪਾਈਪ ਵਾਟਰ, ਨਲਕੇ ਦਾ ਪਾਣੀ, ਇਹ ਹਾਰਟ ਅਟੈਕ ਦਾ ਕਾਰਨ ਬਣਦੇ ਨੇ। ਉਹਨਾਂ ਨੇ ਉਹਦੇ ਸਾਰੀਆਂ ਉਹਦੇ 'ਚ ਲਿਖਿਆ ਹੈ ਕਿ ਕੀ ਵਜ੍ਹਾ ਹੈ ਉਹਨਾਂ ਦੇ, ਕਿਸ ਕਿਸ ਕਰਕੇ ਕਰਦੇ ਨੇ। ਤੇ ਸੋ ਅਸੀਂ ਇੰਨੇ ਚਿਰ ਤੋਂ ਖੂਹ ਦਾ ਪਾਣੀ ਪੀਣ ਵਾਲੇ, ਨਲਕੇ ਦਾ ਪਾਣੀ ਨਾ ਪੀਣ ਵਾਲੇ, ਇਹ ਸੋਚਦੇ ਰਹੇ ਹਾਂ ਭਈ ਇਹਨਾਂ ਨੂੰ ਆਖਿਆ ਜਾਂਦਾ ਹੈ ਇਹੋ ਜਿਹੇ ਬੰਦਿਆਂ ਨੂੰ, ਇਹ ਜੀ 2000 ਵਰ੍ਹੇ ਪੁਰਾਣੀਆਂ ਗੱਲਾਂ ਨੇ, ਅੱਜ ਦੁਨੀਆ ਬੜੀ ਅਗਾਂਹ ਲੰਘ ਗਈ ਹੈ। ਦੁਨੀਆ ਫਿਰ ਉੱਥੇ ਆਉਂਦੀ ਪਈ, ਉਹ ਸਮਝਦੀ ਵੀ ਅਸਾਂ ਗਲਤੀ ਕੀਤੀ ਹੈ। ਉਹ ਮਤਲਬ ਇਹ ਹੈ ਵੀ ਇਹ ਲੋਕ ਖੋਜ ਕਰਦੇ ਨੇ ਵੀ ਇਹ ਕਿਉਂ ਹੁੰਦਾ, ਉਹਨਾਂ ਉਹ ਮੰਨ ਲੈਂਦੇ ਨੇ, ਜਿੱਦ ਨਹੀਂ ਸਾਡੇ ਵਾਂਗੂ ਕਰਦੇ ਆਪਣੇ ਪੱਖ ਦੀ ਪ੍ਰੋੜਤਾ ਲਈ ਵੀ ਅਸੀਂ ਜਿੱਦ ਕਰੀ ਜਾਈਏ ਆਪਣੀ ਗੱਲ ਤੇ। ਉਹਨਾਂ ਨੇ ਇਹ ਸਤਿਗੁਰਾਂ ਵਾਲੀ ਗੱਲ ਮੰਨ ਲਈ ਵੀ ਜਿਹੜਾ ਸਤਿਗੁਰਾਂ ਦੇ ਹੁਕਮ ਨੇ, ਆਪਣਾ ਪਾਣੀ ਨਦੀ ਦਾ, ਤਲਾਬ ਦਾ, ਝੀਲ ਦਾ। ਫਿਰ ਉਹ ਆਂਹਦੇ ਨੇ ਵੀ ਇਹ ਪਾਣੀ ਤਾਂ ਹੁਣ ਇਹ ਪਾਣੀ ਤੇ ਪੀਣਾ ਨਹੀਂ, ਕੋਕਾ ਕੋਲਾ ਵੀ ਨਹੀਂ ਪੀਣਾ ਤੇ ਨਲਕੇ ਦਾ ਪਾਣੀ ਵੀ ਨਹੀਂ ਪੀਣਾ, ਤੇ ਪੀਣਾ ਕੀ ਹੋਇਆ, ਤਿਹਾਇਆ ਮਰ ਜਾਏਗਾ ਬੰਦਾ। ਉਹ ਕਹਿੰਦੇ ਨੇ ਵੀ ਤੁਸੀਂ ਖੂਹ ਦਾ, ਝੀਲ ਦਾ, ਤਲਾਬ ਦਾ ਪਾਣੀ ਪੀਓ। ਇਹ ਤਾਂ ਉਹਨਾਂ ਦੀਆਂ ਫਾਈਂਡਿੰਗ ਨੇ। ਪਰ ਤੁਸੀਂ ਇਹ ਵੇਖ ਲਓ ਵੀ ਤੁਸੀਂ ਅਖਬਾਰਾਂ ਵਿੱਚ ਪੜ੍ਹਦੇ ਹੋ ਵੀ ਅੱਜ ਇੱਥੇ ਚਸ਼ਮੇ ਦੇ ਪਾਣੀ ਦੀ ਕੀ ਵੁੱਕਤ ਹੈ, ਬੋਤਲਾਂ 'ਚ ਪੈ ਪੈ ਕੇ ਚਸ਼ਮੇ ਦਾ ਪਾਣੀ ਵਿਕਦਾ ਹੈ। ਮੈਂ ਇਹ ਸੁਣਿਆ ਵੀ ਕੁਈਨ ਜਿਹੜੀ ਹੈ ਮਲਕਾ ਇੱਥੋਂ ਦੀ, ਉਹ ਵੀ ਇੱਕ ਖਾਸ ਚਸ਼ਮਾ ਜਿੱਥੋਂ ਪਾਣੀ ਉੱਥੋਂ ਮੰਗਵਾ ਕੇ ਉਹ ਆਪਣੀ ਬੋਤਲਾਂ 'ਚ ਪੀਂਦੀ ਹੈ। ਸੋ ਜਿਹੜੀਆਂ ਸਾਡੀਆਂ ਵੱਡਿਆਂ ਦੀ ਗੱਲਾਂ ਨੇ, ਅਸੀਂ ਆਪ ਉਹਨਾਂ ਨੂੰ ਕੰਡੈਮ ਕਰਦੇ ਹਾਂ, ਕਹਿੰਦੇ ਉਹ ਨਹੀਂ, ਗਲਤ ਨੇ, ਉਹ ਆਪ ਕਮਜ਼ੋਰੀ ਹੋ ਗਈ ਸਾਡੇ ਵਿੱਚ। ਇਹ ਤੁਸੀਂ ਸਮਝ ਲਓ ਵੀ ਜੇ ਪੁਲਿਸ ਵਾਲੇ ਤਗੜੇ ਹੋਣ ਨਾ ਤੇ ਚੋਰੀ ਨਹੀਂ ਹੋਣ ਦਿੰਦੇ, ਜੇ ਚੋਰ ਤਗੜੇ ਹੋ ਜਾਣ ਤੇ ਫਿਰ ਪੁਲਿਸ ਵਾਲਿਆਂ ਦੀ ਉੱਥੇ ਕੋਈ ਨਹੀਂ ਵੱਟੀ ਜਾਂਦੀ। ਉਹ ਅਸੀਂ ਹੁਣ ਸਾਡੇ ਵਿੱਚ ਜਿਹੜੇ ਉਹ ਚੋਰ ਨੇ ਨਾ, ਮੁਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪੜੇ ਠੱਗ ਹਾਰੇ, ਉਨ ਤੇ ਰਾਖੈ ਬਾਪ ਨਾ ਮਾਈ, ਉਨ ਤੇ ਰਾਖੈ ਮੀਤ ਨਾ ਭਾਈ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ।
ਉਹ ਚੋਰ ਤਗੜੇ ਹੋ ਗਏ ਸਾਡੇ ਤੋਂ ਤੇ ਅਸੀਂ ਕਮਜ਼ੋਰ ਹੋ ਗਏ ਹਾਂ। ਪਰ ਜਿਨ੍ਹਾਂ ਦੇ ਤੇ ਸਤਿਗੁਰੂ ਦੀ ਕਿਰਪਾ, ਜਿਸ ਤਰ੍ਹਾਂ ਗੁਰੂ ਅਰਜਨ ਨੇ ਆਖਿਆ ਕਿ ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਜਿਨ੍ਹਾਂ ਨੇ ਸਤਿਗੁਰੂ ਤੋਂ ਥਾਪੀ ਲਈ, ਕੱਲ ਤੁਹਾਨੂੰ ਪੰਡਤ ਹੋਰਾਂ ਨੇ ਦੱਸਿਆ ਸੀ ਨਾ ਵੀ ਸੰਤ ਕਰਮ ਸਿੰਘ ਜੀ ਜਿਹੜੇ ਸਨ, ਉਹ ਇੱਕ ਸਾਧੂ ਦੇ ਨਾਲ ਆਏ। ਉਹਨਾਂ ਨੇ ਆਖਿਆ ਵੀ ਤੂੰ ਜਦੋਂ ਤੂੰ ਆਉਣਾ, ਗੁਰੂ ਹਰੀ ਸਿੰਘ ਤੈਨੂੰ ਥਾਪੀ ਦਿੰਦੇ ਨੇ ਤੇ ਮੈਨੂੰ ਵੀ ਥਾਪੀ ਦਵਾ। ਤੇ ਜਿਸ ਵੇਲੇ ਉਹਨੇ ਆਖਿਆ ਵੀ ਸੱਚੇ ਪਾਤਸ਼ਾਹ, ਇਸ ਬੱਚੇ ਨੂੰ ਵੀ ਥਾਪੀ ਦਿਓ, ਥਾਪੀ ਮੰਗਦਾ। ਤੇ ਉਹਨਾਂ ਨੇ ਥਾਪੀ ਦੇ ਕੇ ਆਖਿਆ, ਉਹ ਬੱਲੇ ਬੱਲੇ, ਇਹ ਤਾਂ ਬੜਾ ਵੱਡਾ ਸੰਤ ਹੋਏਗਾ। ਤੇ ਉਹ ਸੰਤ ਹੋਏ ਨੇ ਜਿਨ੍ਹਾਂ ਨੇ ਜਿਸ ਵੇਲੇ ਤੁਹਾਨੂੰ ਕੱਲ ਦੱਸਿਆ ਸੀ ਉਹਨਾਂ ਨੇ ਕਿ ਮਾਈ ਨੇ ਅਰਜ਼ ਕੀਤੀ ਵੀ ਬੱਚਾ ਹੋਵੇ, ਤੇ ਉਹਨਾਂ ਨੇ ਆਖਿਆ ਵੀ ਬੱਚਾ ਹੋ ਜਾਏਗਾ, ਅਖੰਡ ਪਾਠ ਕਰਾ ਦੀ। ਤੇ ਫੇਰ ਮੁੜ ਕੇ ਆਏ, ਆਖਣਗੇ ਅਖੰਡ ਪਾਠ ਕਰਾਤਾ ਸੀ, ਬੱਚਾ ਹੋ ਗਿਆ। ਅਖੰਡ ਪਾਠ ਕਰਾਤਾ ਸੀ ਕਿ ਨਹੀਂ ਕਰਾਇਆ ਜੀ? ਆਂ ਚੰਗਾ, ਅਸੀਂ ਮੁੰਡਾ ਲੈ ਜਾਂਦੇ। ਉਸ ਵੇਲੇ ਮੁੰਡਾ ਮਰ ਗਿਆ। ਫੇਰ ਦੁਬਾਰਾ ਉਹਨਾਂ ਨੇ ਅਰਜ਼ ਕੀਤੀ, ਫੇਰ ਹੋ ਗਿਆ। ਉਹਨਾਂ ਨੂੰ ਅਜੇ ਬੋਝੇ ਚੋਂ ਕੱਢਣ ਲੱਗਿਆ ਚਿਰ ਲੱਗਦਾ। ਜੋ ਜੋ ਇਹਦੇ ਉਹਨਾਂ ਨੇ ਆਖਿਆ ਨਾ, ਜ਼ਬਾਨੋਂ ਆਖਿਆ ਮੁੰਡਾ ਹੋ ਜਾਏਗਾ ਜਾਂ ਮਰ ਜਾਏਗਾ, ਇਹ ਲਿਖਿਆ ਬਾਣੀ, ਜੋ ਜੋ।